ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ ਤੇ ਬਹੁਤ ਵੱਡੀ ਅਪਡੇਟ ਮੈਂ ਤੁਹਾਡੇ ਲਈ ਲੈ ਕੇ ਆਇਆ ਕਿ ਹਰੀਕੇ ਹੈਡ ਤੇ 1 ਲੱਖ ਤੋਂ ਪਲੱਸ ਜਿਹੜਾ ਪਾਣੀ ਆ ਰਿਹਾ ਸ਼ਾਮ 6 ਵਜੇ। ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੀ ਚੱਲੋ, ਵੱਧ ਤੋਂ ਵੱਧ ਗਰੁੱਪਾਂ 'ਚ ਵੀਡੀਓ ਸ਼ੇਅਰ ਕਰ ਦਿਓ, Sukh Lattia ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਅੱਜ 14 ਅਗਸਤ 2025 ਆਪਾਂ ਤੁਹਾਨੂੰ ਸ਼ਾਮ ਦੀ ਜਿਹੜੀ ਆ Pong ਡੈਮ ਦੀ ਵੀ ਰਿਪੋਰਟ ਦੱਸਾਂਗੇ, ਹਰੀਕੇ ਦੀ ਅਪਡੇਟ ਵੀ ਸ਼ਾਮ ਦੀ ਦਿਆਂਗੇ 6 ਵਜੇ ਦੀ, ਹੁਸੈਨੀਵਾਲਾ ਦੀ ਵੀ ਦੱਸਾਂਗੇ ਕਿ ਫਿਰੋਜ਼ਪੁਰ ਇੰਡੀਆ ਡਾਊਨ ਤੋਂ ਗੰਡਾ ਸਿੰਘ ਪਾਕਿਸਤਾਨ ਨੂੰ ਕਿੰਨਾ ਪਾਣੀ ਕਿੰਨੇ ਵਜੇ ਜਿਹੜਾ ਛੱਡਿਆ ਗਿਆ ਹੈ। ਸੋ ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਇੱਕ ਮੈਂ ਹਰ ਵੀਡੀਓ ਦੇ ਵਿੱਚ ਬੇਨਤੀ ਕਰਦਾ ਕਿ ਮੇਰੇ ਵੀਰੋ, ਤੁਸੀਂ ਜਿਹੜਾ ਆਪਣੇ ਆਪਣੇ ਏਰੀਆ ਦਾ ਨਾਮ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਆ ਕਰੋ, ਸਤਲੁਜ ਦੇ ਨੇੜੇ ਰਹਿੰਦੇ ਹੋ ਜਾਂ ਬਿਆਸ ਦੇ ਨੇੜੇ ਰਹਿੰਦੇ ਹੋ, ਤਾਂ ਜੋ ਕਮੈਂਟਾਂ ਤੋਂ ਪਤਾ ਲੱਗ ਸਕੇ ਕਿੱਥੇ ਕਿੱਥੇ ਜਿਹੜੇ ਭੈਣ ਭਰਾ ਆਪਾਂ ਨੂੰ ਦੇਖਦੇ ਨੇ ਤੇ ਕਿੱਥੇ ਕਿੱਥੇ ਜਿਹੜਾ ਕਿੰਨਾ ਕਿੰਨਾ ਪਾਣੀ ਚੱਲ ਰਿਹਾ। ਜੇਕਰ ਤੁਹਾਡੇ ਇਲਾਕੇ ਦੇ ਵਿੱਚ ਪਾਣੀ ਵੱਧ ਰਿਹਾ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਜੇਕਰ ਘੱਟ ਰਿਹਾ ਤਾਂ ਵੀ ਦੱਸਿਓ, ਕਿਹੜਾ ਇਲਾਕਾ ਵਾ, ਸਾਰਾ ਜਿਹੜਾ ਡਿਟੇਲ ਬੇਸ ਜ਼ਰੂਰ ਦੱਸਿਆ ਕਰੋ ਤਾਂ ਜੋ ਹੋਰ ਜਿਹੜੇ ਭੈਣ ਭਰਾ ਨੇ ਉਹ ਕਮੈਂਟ ਦੇਖ ਕੇ ਜਿਹੜਾ ਅੰਦਾਜ਼ਾ ਲਗਾ ਸਕਣ। ਸੋ ਕਿਰਪਾ ਕਰਕੇ ਜਿਹੜੀ ਵੀਡੀਓ ਵੱਧ ਤੋਂ ਵੱਧ ਗਰੁੱਪਾਂ ਵਿੱਚ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ, ਹਰ ਘਰ ਹਰ ਫੋਨ ਤੱਕ ਪਹੁੰਚਾ ਦਿਓ। ਅਫਵਾਹਾਂ ਤੋਂ ਬਚੋ ਤੇ ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਜੇਕਰ ਆਪਾਂ ਸ਼ਾਮ 6 ਵਜੇ Pong ਡੈਮ ਦੀ ਗੱਲ ਕਰੀਏ ਤਾਂ Pong ਡੈਮ ਦਾ ਜਿਹੜਾ ਪਾਣੀ ਦਾ ਪੱਧਰ ਆਪਾਂ ਨੂੰ ਪਤਾ 1400 ਫੁੱਟ ਤੇ ਆ, ਜਿਹੜਾ ਸ਼ਾਮ 6 ਵਜੇ 14 ਅਗਸਤ 2025 ਨੂੰ 1377.18 ਫੁੱਟ ਤੇ ਜਿਹੜਾ ਚੱਲ ਰਿਹਾ ਐਵਰੇਜ ਡਾਟੇ ਦੇ ਵਿੱਚ। ਜੇਕਰ ਆਪਾਂ ਇਨਫਲੋ ਦੀ ਗੱਲ ਕਰੀਏ ਐਵਰੇਜ ਡਾਟੇ ਦੇ ਵਿੱਚ ਤਾਂ 48,543 ਕਿਊਸਿਕ ਜਿਹੜਾ ਪਾਣੀ ਆ ਉਹ ਇਨਫਲੋ ਕਰ ਰਿਹਾ ਐਵਰੇਜ ਡਾਟੇ ਦੇ ਵਿੱਚ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 57,031 ਕਿਊਸਿਕ ਜਿਹੜਾ ਪਾਣੀ ਆ ਐਵਰੇਜ ਡਾਟੇ ਦੇ ਵਿੱਚ ਆਊਟਫਲੋ ਕਰ ਰਿਹਾ। ਜੇਕਰ ਐਕਚੁਅਲ ਡਾਟੇ ਦੀ ਗੱਲ ਕਰੀਏ Pong ਡੈਮ ਦੀ ਤਾਂ ਜਿਹੜਾ ਇਨਫਲੋ ਪਾਣੀ ਆ ਆਪਣਾ 57,031 ਕਿਊਸਿਕ ਜਿਹੜਾ ਪਾਣੀ ਇਨਫਲੋ ਕਰ ਰਿਹਾ ਤੇ ਓਨਾ ਹੀ ਪਾਣੀ ਜਿਹੜਾ ਅਗਲੇ ਪਾਸੇ ਆਊਟਫਲੋ ਕਰ ਰਿਹਾ, ਜਿਹੜਾ ਕਿ ਟਰਬਾਈਨਾਂ ਦੇ ਥਰੂ 17,793 ਕਿਊਸਿਕ ਜਿਹੜਾ ਪਾਣੀ ਆ ਟਰਬਾਈਨਾਂ ਦੇ ਥਰੂ ਛੱਡਿਆ ਜਾ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ 39,238 ਕਿਊਸਿਕ ਜਿਹੜਾ ਪਾਣੀ ਆ ਸਪਿਲਵੇ ਗੇਟਾਂ ਦੀ ਰਾਹੀਂ ਛੱਡਿਆ ਜਾ ਰਿਹਾ। ਹੁਣ ਸਭ ਤੋਂ ਵੱਡੀ ਅਪਡੇਟ ਇਹ ਆ ਕਿ ਉੱਥੇ ਜਿਹੜਾ ਮੌਸਮ ਆ ਉਹ ਫਿਲਹਾਲ ਜਿਹੜਾ ਸ਼ਾਮ ਨੂੰ 6 ਵਜੇ ਮੀਂਹ ਪੈਣਾ ਜਿਹੜਾ ਸ਼ੁਰੂ ਹੋ ਚੁੱਕਾ। ਹੁਣ ਆਪਾਂ ਗੱਲ ਕਰੀਏ ਹਰੀਕੇ ਹੈੱਡ ਵਰਕਸ ਦੀ ਅਪਡੇਟ ਦੇਖੀਏ ਸ਼ਾਮ ਨੂੰ 6 ਵਜੇ 14 ਅਗਸਤ 2025 ਤਾਂ ਜਿਹੜਾ ਹਰੀਕੇ ਹੈੱਡ ਵਰਕਸ ਤੇ ਪਾਣੀ ਦੀ ਮਾਤਰਾ ਲਗਭਗ 1,00,179 ਕਿਊਸਿਕ ਜਿਹੜਾ ਪਾਣੀ ਆ ਅਪਸਟ੍ਰੀਮ ਕਰ ਰਿਹਾ ਹਰੀਕੇ ਹੈੱਡ ਵਰਕਸ ਤੇ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ 77,960 ਕਿਊਸਿਕ ਜਿਹੜਾ ਪਾਣੀ ਆ ਉਹ ਅਗਲੇ ਪਾਸੇ ਹਰੀਕੇ ਹੈਡ ਤੋਂ ਨੀਚੇ ਪਾਸੇ ਜਿਹੜਾ ਡਾਊਨਸਟ੍ਰੀਮ ਕੀਤਾ ਜਾ ਰਿਹਾ। ਜੇਕਰ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ 8237 ਕਿਊਸਿਕ ਪਾਣੀ ਛੱਡਿਆ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ 13,795 ਕਿਊਸਿਕ ਜਿਹੜਾ ਪਾਣੀ ਆ ਉਹ ਰਾਜਸਥਾਨ ਫੀਡਰ ਨੂੰ ਛੱਡਿਆ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ 187 ਕਿਊਸਿਕ ਜਿਹੜਾ ਪਾਣੀ ਆ ਉਹ ਮਹੂ ਕਨਾਲ ਨੂੰ ਛੱਡਿਆ ਜਾ ਰਿਹਾ। ਹੁਣ ਮੈਂ ਗੱਲ ਤੁਹਾਨੂੰ ਦੱਸ ਦਿਆਂ ਕਿ ਹੁਸੈਨੀਵਾਲਾ ਫਿਰੋਜ਼ਪੁਰ ਇੰਡੀਆ ਡਾਊਨ ਟੂ ਗੰਡਾ ਸਿੰਘ ਪਾਕਿਸਤਾਨ ਦੀ ਗੱਲ ਕਰੀਏ ਦੁਪਹਿਰੇ 3 ਵਜੇ, ਜੇਕਰ ਸ਼ਾਮ ਦੀ ਗੱਲ ਕਰੀਏ 14 ਅਗਸਤ 2025 ਨੂੰ ਤਾਂ ਉੱਥੋਂ ਜਿਹੜਾ ਪਾਣੀ ਦਾ ਲੈਵਲ ਆ ਉਹ 18.7 ਫੁੱਟ ਤੇ ਚੱਲ ਰਿਹਾ। ਜੇਕਰ ਪਹੁੰਚ ਦੀ ਗੱਲ ਕਰੀਏ ਤਾਂ 59,287 ਕਿਊਸਿਕ ਜਿਹੜਾ ਪ੍ਰਤੀ ਸੈਕਿੰਡ ਜਿਹੜਾ ਪਾਣੀ ਆ ਉਹ ਪਹੁੰਚ ਰਿਹਾ। ਸੋ ਮੇਰੇ ਵੀਰੋ, ਵੀਡੀਓ ਦੱਬ ਕੇ ਹਰ ਘਰ ਹਰ ਫੋਨ ਤੱਕ ਪਹੁੰਚਾ ਦਿਓ। ਆਪਾਂ ਨੂੰ ਪਤਾ ਕਿ ਬਿਆਸ ਦਰਿਆ ਦੇ ਕੰਢੇ ਪਾਣੀ ਆਉਣ ਕਰਕੇ ਕਾਫੀ ਜਿਹੜੇ ਪਿੰਡ ਉਧਰ ਨੁਕਸਾਨੇ ਗਏ ਨੇ। ਬਾਊਪੁਰ, ਘੜਕਾ, ਹੋਰ ਕਈ ਪਿੰਡ ਨੇ, ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਾ। ਸਮਾਜ ਸੇਵੀ ਵੀਰਾਂ ਨੂੰ ਬੇਨਤੀ ਹੈ ਕਿ ਉੱਥੇ ਜਾ ਕੇ ਵੱਧ ਤੋਂ ਵੱਧ ਜਿਹੜੀ ਜਲਦੀ ਤੋਂ ਜਲਦੀ ਆਪਣੀ ਸੇਵਾ ਲੈ ਕੇ ਪਹੁੰਚਣ। ਜੇਕਰ ਆਪਾਂ ਗੱਲ ਕਰੀਏ ਹਰੀਕੇ ਹੈੱਡਵਰਕਸ ਤੋਂ ਅਗਲੇ ਪਾਸੇ ਤਾਂ ਕਈ ਪਿੰਡ ਜਿਹੜੇ ਨੇ, ਹਰੀਕੇ ਹੈੱਡਵਰਕਸ ਤੋਂ ਲੈ ਕੇ ਜਿਹੜੇ ਆਪਣੇ ਫਿਰੋਜ਼ਪੁਰ ਤੱਕ ਕਈ ਪਿੰਡ ਨੇ, ਉਹ ਬੁਰੀ ਤਰ੍ਹਾਂ ਜਿਹੜੇ ਨੀਚੇ ਵਾਲੇ ਇਲਾਕੇ ਨੇ ਉਹ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਨੀਚੇ ਜਿਹੜੇ ਦਰਿਆ ਦੇ ਕੰਢੇ ਤੇ ਜੋ ਜ਼ਮੀਨਾਂ ਨੇ ਨੀਵੀਆਂ ਥਾਂ ਤੇ, ਉਹਨਾਂ ਦੇ ਵਿੱਚ ਪਾਣੀ ਵੜ ਚੁੱਕਾ ਤੇ ਉਹ ਬੁਰੀ ਤਰ੍ਹਾਂ ਜਿਹੜੀਆਂ ਡੁੱਬ ਚੁੱਕੀਆਂ ਨੇ। ਹੁਣ ਜੇਕਰ ਫਿਰੋਜ਼ਪੁਰ ਤੋਂ ਅਗਲੇ ਪਾਸੇ ਫਾਜ਼ਿਲਕਾ ਸਾਈਡ ਦੀ ਗੱਲ ਕਰੀਏ ਤੇ ਫਾਜ਼ਿਲਕਾ ਦੇ ਵੀ ਕਈ ਪਿੰਡ ਜਿਹੜੇ ਨੇ ਉਹ ਵੀ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ, ਕਿਉਂਕਿ ਜ਼ਿਆਦਾ ਨਿਵਾਣ ਹੋਣ ਦੇ ਕਾਰਨ ਉਸ ਇਲਾਕੇ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਬਹੁਤ ਵੱਡੇ ਪੱਧਰ ਤੇ ਵੱਧ ਚੁੱਕਾ ਹੈ। ਉਧਰ ਵੀ ਜਿਹੜਾ ਸਮਾਜ ਸੇਵੀ ਵੀਰਾਂ ਨੂੰ ਜਾਣ ਦੀ ਲੋੜ ਆ ਤੇ ਉਧਰ ਜਾ ਕੇ ਵੀ ਉਹਨਾਂ ਨੂੰ ਚਾਹੀਦਾ ਕਿ ਉਹ ਜਿਹੜੀ ਵਿੱਤੀ ਸਹਾਇਤਾ ਜਾਂ ਜੋ ਵੀ ਸੇਵਾ, ਹਰਾ ਚਾਰਾ ਪਸ਼ੂਆਂ ਲਈ ਜੋ ਵੀ ਪਤਾ ਕਰਕੇ ਜਿਹੜਾ ਉੱਧਰ ਜਾ ਕੇ ਆਪਣੀ ਸੇਵਾ ਨਿਭਾਉਣ। ਸੋ ਵੀਡੀਓ ਨੂੰ ਮੇਰੇ ਵੀਰੋ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੀ ਚੱਲੋ, ਹਰ ਘਰ ਹਰ ਫੋਨ 'ਚ ਪਹੁੰਚਾ ਦਿਓ ਤੇ ਪਲ ਪਲ ਦੀ ਅਪਡੇਟ ਦੇਖਣ ਲਈ ਤੁਸੀਂ ਸੁੱਖ ਲਾਟੀਆ YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਆਪਾਂ ਅੱਗੇ ਵੀ ਕਈ ਸਾਲਾਂ ਤੋਂ ਤੁਹਾਨੂੰ ਸਹੀ ਅਪਡੇਟ ਦਿੰਦੇ ਆ ਰਹੇ ਹਾਂ ਤੇ ਹੁਣ ਵੀ ਜਿਹੜੇ ਲਗਾਤਾਰ ਸਹੀ ਅਪਡੇਟ ਤੁਹਾਨੂੰ ਜਿਹੜੀ ਘੰਟੇ ਬਾਅਦ ਘੰਟੇ ਜਿਹੜੀ ਅਪਡੇਟ ਆ ਰਹੀ ਉਹ ਆਪਾਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੇ ਵੀਰ ਨਵੇਂ ਜੁੜੇ ਹਨ, ਸੁੱਖ ਲਾਟੀਆ ਸਬਸਕ੍ਰਾਈਬ ਕਰਕੇ ਰੱਖ ਲਓ। ਤੁਸੀਂ ਪਿਛਲੀਆਂ ਵੀਡੀਓ ਜਿਹੜੀਆਂ ਅੱਜ ਦੇ ਦਿਨ ਦੀਆਂ ਵੀ ਦੇਖ ਸਕਦੇ ਹੋ। ਪਲ ਪਲ ਦੀ ਜਿਹੜੀ ਖਬਰ ਹੈ ਉਹ ਆਪਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸੋ ਮੈਂ ਹਰ ਵੀਡੀਓ ਦੇ ਵਿੱਚ ਬੇਨਤੀ ਕਰਦਾ ਕਿ ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ ਤੇ ਜਿਹੜਾ ਤੁਸੀਂ ਆਪਣਾ ਆਪਣਾ ਬਚਾਅ ਕਾਰਜ ਜਿਹੜੇ ਉਹ ਜਾਰੀ ਰੱਖੋ। ਸੁਚੇਤ ਰਹਿਣ ਦੀ ਆਪਾਂ ਨੂੰ ਲੋੜ ਆ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਹੇ ਹਨ, ਬੱਦਲ ਫਟ ਰਹੇ ਹਨ। ਬੱਦਲ ਫਟਣ ਦੇ ਕਾਰਨ ਕੀ ਹੁੰਦਾ ਕਿ ਜਿਹੜਾ ਆਪਾਂ ਪੌਂਗ ਡੈਮ ਤੋਂ ਪਾਣੀ ਛੱਡਿਆ, ਉਸ ਪਾਣੀ ਦੇ ਲੈਵਲ ਤੇ ਆਪਾਂ ਨੂੰ ਨਹੀਂ ਰਹਿਣਾ ਚਾਹੀਦਾ, ਕਿਉਂਕਿ ਜਿਹੜੇ ਬੱਦਲ ਫਟਦੇ ਨੇ ਉਹ ਨਦੀਆਂ ਰਾਹੀਂ ਪਾਣੀ ਆ ਕੇ ਅਗਲੇ ਪਾਸੇ ਬਿਆਸ ਦਰਿਆ ਦੇ ਵਿੱਚ ਰਲ ਜਾਂਦਾ ਜਾਂ ਜਿਹੜਾ ਸਤਲੁਜ ਦਰਿਆ ਦੇ ਵਿੱਚ ਰਲ ਜਾਂਦਾ, ਜਿਸ ਕਰਕੇ ਜਿਹੜਾ ਹਰੀਕੇ ਹੈੱਡ ਤੇ ਜਿਹੜਾ ਪਾਣੀ ਦਾ ਪੱਧਰ ਆ ਉਹ ਬਹੁਤ ਵੱਡੇ ਪੱਧਰ ਤੇ ਫਿਰ ਪਹੁੰਚਦਾ, ਕਿਉਂਕਿ ਰਾਸਤੇ ਦੇ ਵਿੱਚ ਪਾਣੀ ਹੋਰ ਵੀ ਜਿਹੜਾ ਕਈਆਂ ਥਾਵਾਂ ਤੋਂ ਰਲ ਜਾਂਦਾ, ਜਿਸ ਕਰਕੇ ਪਾਣੀ ਜਿਹੜਾ ਹਰੀਕੇ ਹੈੱਡਵਰਕਸ ਤੇ ਬਹੁਤ ਵੱਡੇ ਪੱਧਰ ਤੇ ਪਹੁੰਚ ਜਾਂਦਾ ਤੇ ਅਗਲੇ ਪਾਸੇ ਜਿਹੜਾ ਮਜਬੂਰਨ ਫਿਰ ਉਹ ਪਾਣੀ ਛੱਡਿਆ ਜਾਂਦਾ ਹਰੀਕੇ ਹੈੱਡਵਰਕਸ ਤੋਂ ਹੁਸੈਨੀ ਵਾਲਾ ਹੈੱਡਵਰਕਸ ਨੂੰ, ਹੁਸੈਨੀ ਵਾਲਾ ਤੋਂ ਅੱਗੇ ਫਿਰ ਗੰਢਾ ਸਿੰਘ ਪਾਕਿਸਤਾਨ ਨੂੰ ਛੱਡਿਆ ਜਾਂਦਾ, ਜੋ ਕਿ ਪਾਣੀ ਘੁੰਮ ਕੇ ਜਿਹੜਾ ਕਈਆਂ ਇਲਾਕਿਆਂ ਦੇ ਵਿੱਚ ਉੱਥੇ ਵੀ ਮਾਰ ਕਰਦਾ ਫਾਜ਼ਿਲਕਾ ਏਰੀਆ ਦੇ ਵਿੱਚ, ਤੇ ਲਗਭਗ ਆਪਾਂ ਨੂੰ ਪਤਾ ਕਿ ਕਾਫੀ ਵੱਡੇ ਨੁਕਸਾਨ ਹੋ ਰਹੇ ਹਨ। ਸੋ ਮੇਰੇ ਵੀਰੋ, ਵੀਡੀਓ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ। ਪਲ ਪਲ ਦੀ ਅਪਡੇਟ ਦੇਖਣ ਲਈ ਤੁਸੀਂ ਆਪਣਾ YouTube channel subscribe ਜ਼ਰੂਰ ਕਰ ਲਿਓ ਜੀ।